ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਅੱਜ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਾਂਗੇ ਜੋ ਕਿ ਕਿਤੇ ਨਾ ਕਿਤੇ ਸਾਨੂੰ ਸੋਚਣ ਲਈ ਮਜਬੂਰ ਕਰ ਦੇਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਵਿਸ਼ੇ ਤੇ ਚਿੰਤਾ ਜਿਹੜੀ ਹੈ ਪ੍ਰਗਟਾਈ ਜਾ ਰਹੀ ਆ, ਕਿਉਂਕਿ ਹਾਲ ਹੀ ਵਿੱਚ ਦਿੱਲੀ ਵਿੱਚ ਇੱਕ ਬੁੱਕ ਲਾਂਚਿੰਗ ਸਮਾਰੋਹ ਹੋਇਆ। ਉਹਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਵਿੱਚ English ਬੋਲਣ ਵਾਲਾ ਹਰ ਇੱਕ ਉਹ ਬੰਦਾ ਆਪਣੇ ਆਪ ਤੇ ਸ਼ਰਮ ਮਹਿਸੂਸ ਕਰੇਗਾ। ਇਸ ਤਰ੍ਹਾਂ ਦਾ ਬਿਆਨ ਕਰਨਾ ਕਿਉਂ ਜ਼ਰੂਰੀ ਸੀ, ਉਸ ਦੇ ਪਿੱਛੇ ਕੀ ਉਦੇਸ਼ ਸੀ, ਸਾਰੀ ਹੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ਪਿਛਲੇ ਦਿਨੀ ਦਿੱਲੀ ਵਿੱਚ ਇੱਕ ਸਮਾਰੋਹ ਹੋਇਆ ਸੀ, ਬੁੱਕ ਲਾਂਚਿੰਗ ਸਮਾਰੋਹ। ਉਹਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਸੀ ਕਿ ਆਉਣ ਵਾਲੇ ਸਮੇਂ ਵਿੱਚ ਅੰਗਰੇਜ਼ੀ ਬੋਲਣ ਵਾਲਿਆਂ ਨੂੰ ਖੁਦ ਤੇ ਸ਼ਰਮ ਮਹਿਸੂਸ ਹੋਏਗੀ। ਉਹਨਾਂ ਦੇ ਕਹਿਣ ਦਾ ਭਾਵ ਕੀ ਸੀਗਾ, ਕਿਸ ਤਰ੍ਹਾਂ ਦੀ ਉਹਨਾਂ ਨੇ ਇਸ ਗੱਲ ਤੇ ਚਿੰਤਾ ਪ੍ਰਗਟਾਈ?
ਦੇਖੋ, ਇਹ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਔਰ ਇਸ ਮੌਕੇ ਤੇ ਦਿੱਤਾ ਗਿਆ ਕਿ ਜਦੋਂ ਇੱਕ ਬੁੱਕ ਲਾਂਚ, ਜਿਵੇਂ ਤੁਸੀਂ ਜ਼ਿਕਰ ਕੀਤਾ, ਤੇ ਸਾਰੇ ਇਸ ਬਿਆਨ ਤੋਂ ਹੈਰਾਨ ਸੀ, ਕਿਉਂਕਿ ਇਸ ਤੋਂ ਪਹਿਲਾਂ ਇਹਦੇ ਤੇ ਜ਼ੋਰ ਨਹੀਂ, ਚਰਚਾ ਨਹੀਂ ਹੋਈ।
ਬੁੱਕ ਦੀ ਲਾਂਚ। ਕਦੇ ਵੀ ਇਸ ਗੱਲ ਤੇ ਜ਼ੋਰ ਨਹੀਂ ਦਿੱਤਾ ਗਾ।
ਹਾਂ, ਅੰਦਰ ਖਾਤੇ ਹਾਂ, ਅੰਦਰ ਖਾਤੇ ਚਰਚਾ ਚੱਲ ਰਹੀਆਂ ਹੋਣਗੀਆਂ ਕਿ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਗੁਲਾਮੀ ਦੀਆਂ ਬੇੜੀਆਂ ਤੋਂ ਆਜ਼ਾਦ ਕਰਾਉਣ ਦੀ, ਤੁਸੀਂ ਅਕਸਰ ਇਹ ਗੱਲ ਜਿਹੜੀ ਆ ਭਾਜਪਾ ਦੇ ਆਗੂਆਂ ਦੇ ਵੱਲੋਂ ਜਾਂ ਖਾਸ ਕਰਕੇ ਆਰਐਸਐਸ ਦੇ ਕਾਰਜਕਰਤਾਵਾਂ ਦੇ ਮੂੰਹੋਂ ਸੁਣੀ ਹੋਏਗੀ ਕਿ ਦੇਸ਼ ਆਤਮ ਨਿਰਭਰ ਹੋਣਾ ਚਾਹੀਦਾ ਹੈ ਔਰ ਦੇਸ਼ ਜਿਹੜਾ ਹੈ ਉਹ ਕਿਸੇ ਵੀ ਬੇੜੀ ਦੀ ਗੁਲਾਮੀ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਚੱਲ ਰਹੀਆਂ ਨੇ। ਨਹੀਂ ਹੋਣਾ ਚਾਹੀਦਾ।
ਇੱਕ ਗੁਲਾਮੀ ਸਾਡੇ ਉੱਪਰ ਕਿਤੇ ਨਾ ਕਿਤੇ ਭਾਸ਼ਾ ਦੀ ਗੁਲਾਮੀ ਵੀ ਹੈ, ਕਿਉਂਕਿ ਸਾਡੇ ਦੇਸ਼ ਦੀ ਖੂਬਸੂਰਤੀ ਕੀ ਹੈ ਕਿ ਸਾਡਾ ਦੇਸ਼ ਅਲੱਗ-ਅਲੱਗ ਧਰਮਾਂ, ਅਲੱਗ-ਅਲੱਗ ਮਜ਼ਹਬਾਂ, ਅਲੱਗ-ਅਲੱਗ ਭਾਸ਼ਾਵਾਂ ਦੇ ਲਈ ਜਾਣਿਆ ਜਾਂਦਾ ਹੈ। ਇਸ ਕਰਕੇ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਭਾਰਤ ਨੂੰ ਕਿਹਾ ਜਾਂਦਾ ਔਰ ਹਰੇਕ ਲੈਂਗੁਏਜ, ਹਰੇਕ ਧਰਮ ਨੂੰ ਇੱਥੇ ਮਾਨਤਾ ਪ੍ਰਾਪਤ ਹੈ ਔਰ ਉਹਨਾਂ ਦਾ ਉਹੀ ਰੁਤਬਾ ਹੈ ਜੋ ਇਸ ਦੇਸ਼ ਦੀ ਸਭ ਤੋਂ ਵੱਧ ਆਬਾਦੀ ਦਾ ਰੁਤਬਾ ਹੈ।
ਬਿਲਕੁਲ ਬਿਲਕੁਲ।
ਇਸ ਦੇ ਵਿੱਚ ਜੇ ਤੁਸੀਂ ਝਾਤ ਮਾਰੋ ਇਸ ਬਿਆਨ ਨੂੰ ਲੈ ਕੇ, ਇਹ ਬਿਆਨ ਜਿਹੜਾ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਦਿੱਤਾ ਗਿਆ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਦਰਸਾਉਂਦਾ ਕਿ ਆਉਣ ਵਾਲੇ ਟਾਈਮ ਦੇ ਉੱਤੇ ਅੰਗਰੇਜ਼ੀ ਭਾਸ਼ਾ ਦੀ ਜਿਹੜੀ ਗੁਲਾਮੀ ਕਿਸੇ ਸਮੇਂ ਦੇ ਉੱਪਰ ਸਾਡੇ ਉੱਪਰ ਥੋਪੀ ਗਈ ਸੀ, ਉਸ ਗੁਲਾਮੀ ਤੋਂ ਵੀ ਦੇਸ਼ ਨੂੰ ਆਜ਼ਾਦ ਕਰਵਾਉਣਾ ਹੋਵੇ ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦੇ ਰਿਹਾ ਕਿ ਜਦੋਂ ਅੰਗਰੇਜ਼ਾਂ ਦਾ ਸਾਡੇ ਉੱਪਰ ਰਾਜ ਸੀ, ਉਸ ਟਾਈਮ ਦੇ ਉੱਤੇ ਜਦੋਂ ਦੇਸ਼ ਦਾ ਬਜਟ ਜਾਰੀ ਕੀਤਾ ਜਾਂਦਾ ਸੀ ਤੇ ਬਜਟ ਸ਼ਾਮ ਨੂੰ 5 ਵਜੇ ਜਾਰੀ ਕੀਤਾ ਜਾਂਦਾ ਸੀ, ਕਿਉਂਕਿ ਇੰਗਲੈਂਡ ਦੇ ਵਿੱਚ ਜਦੋਂ ਸ਼ਾਮ ਦੇ 5 ਵਜੇ ਹੁੰਦੇ ਸੀ ਤੇ ਦੁਪਹਿਰ ਹੁੰਦੀ ਸੀ।
ਜ਼ਰੂਰੀ।
ਭਾਰਤ ਦਾ ਬਜਟ ਸ਼ਾਮ ਨੂੰ 5 ਵਜੇ ਜਾਰੀ ਕੀਤਾ ਜਾਂਦਾ ਸੀ ਕਿ ਇੰਗਲੈਂਡ ਦੇ ਵਿੱਚ ਈਸਟ ਇੰਡੀਆ ਕੰਪਨੀ ਦੇ ਜਿਹੜੇ ਹੈੱਡ ਬੈਠੇ ਆ, ਉਹ ਜਦੋਂ ਬਜਟ ਆਪਣੇ ਦੁਪਹਿਰ ਦੇ ਟਾਈਮ, ਆਪਣੇ ਆਫੀਸ਼ੀਅਲ ਟਾਈਮ ਦੇ ਵਿੱਚ, ਆਪਣੇ ਆਫਿਸ ਦੇ ਟਾਈਮ ਦੇ ਵਿੱਚ ਸੁਣ ਸਕਣਗੇ। ਤੁਸੀਂ ਮੰਨ ਕੇ ਚੱਲੋ ਕਿ ਸੰਨ 2000 20 22 ਜਾਂ 22 23 ਦੇ ਵਿੱਚ ਆ ਕੇ ਇਦੋਂ ਤੱਕ, ਮਤਲਬ ਦੇਸ਼ ਦੇ 70 ਸਾਲ ਦੇ, 75 ਸਾਲ ਹੋ ਗਏ ਹੁਣ ਆਜ਼ਾਦੀ ਨੂੰ, 70 ਸਾਲ ਦੀ ਆਜ਼ਾਦੀ ਤੱਕ ਘੱਟੋ ਘੱਟ ਅਸੀਂ ਉਸ ਬਜਟ ਨੂੰ ਸ਼ਾਮ ਨੂੰ 5 ਵਜੇ ਹੀ ਪੜ੍ਹਦੇ ਰਹੇ ਹਾਂ।
ਉਹ ਜਿੱਦਾਂ ਚਲਾ ਦਿੱਤਾ ਉਸੇ ਲੇਨ ਤੇ।
ਮਤਲਬ 1947, ਹਾਂ, 1947 ਦੇ ਵਿੱਚ ਦੇਸ਼ ਆਜ਼ਾਦ ਹੋ ਗਿਆ, ਅੰਗਰੇਜ਼ ਬਾਹਰ ਚਲੇ ਗਏ, ਪਰ ਸਾਡੇ ਉੱਪਰ ਇੱਕ ਗੁਲਾਮੀ ਦੀ ਬੇੜੀ ਐਸੀ ਬੱਝੀ ਰਹੀ ਕਿ ਅਸੀਂ 1947 ਤੋਂ ਬਾਅਦ ਵੀ ਆਪਣੇ ਦੇਸ਼ ਦਾ ਬਜਟ ਘੱਟੋ ਘੱਟ 70 ਸਾਲ ਸ਼ਾਮ ਨੂੰ 5 ਵਜੇ ਜਾਰੀ ਕਰਦੇ ਰਹੇ। ਮਤਲਬ ਉਹ ਇੱਕ ਮਾਨਸਿਕ ਸਾਡੇ ਉੱਪਰ ਤੁਸੀਂ ਕਹੋ ਕਿ ਬੇੜੀਆਂ ਗੁਲਾਮੀ ਸੀਗੀ ਵੀ ਜਿਹਦੇ ਚੋਂ ਅਸੀਂ ਕਦੀ ਸੋਚਿਆ ਹੀ ਨਹੀਂ ਕਿ ਅਸੀਂ ਸਾਡੇ ਦੇਸ਼ ਦਾ ਬਜਟ ਯਾਰ ਸ਼ਾਮ ਨੂੰ 5 ਵਜੇ ਕਿਉਂ ਪੇਸ਼ ਕੀਤਾ ਜਾ ਰਿਹਾ।
ਦਬਾਅ ਹੋ ਗਿਆ, ਮਾਨਸਿਕ ਦਬਾਅ ਹੋ ਗਿਆ।
ਫਿਰ ਕੀ ਹੋਇਆ, ਮੋਦੀ ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਹੁਣ ਸਾਡੇ ਉੱਪਰ ਕਿਸੇ ਦਾ ਰਾਜ ਥੋੜ੍ਹਾ ਆ ਯਾਰ, ਵੀ ਹੁਣ ਅਸੀਂ ਸ਼ਾਮ ਨੂੰ 5 ਵਜੇ ਕਿਹਨੂੰ ਬਜਟ ਸੁਣਾਉਣਾ ਜਾ ਕੇ।
ਹੂੰ ਹੂੰ ਬਿਲਕੁਲ।
ਤੇ ਬਜਟ ਦਾ ਸਮਾਂ ਜਿਹੜਾ ਸੀ ਉਹ ਬਦਲਿਆ ਗਿਆ।
ਬਦਲ ਦਿੱਤਾ। ਹੂੰ
ਸੋ ਇਸੇ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਅੱਜ ਦੇ ਸਮੇਂ ਦੇ ਉੱਪਰ ਗੁਲਾਮੀ ਦੇ ਤੌਰ 'ਤੇ ਨਹੀਂ ਲੈ ਰਹੇ, ਕਿਉਂਕਿ ਉਹ ਸਾਡੇ ਮਨ ਦੇ ਵਿੱਚ, ਸਾਡੀਆਂ ਰਗਾਂ ਦੇ ਵਿੱਚ, ਸਾਡੀ ਮਾਨਸਿਕਤਾ ਦੇ ਵਿੱਚ ਇਸ ਤਰੀਕੇ ਦੇ ਨਾਲ ਰਚ ਚੁੱਕੀਆਂ ਆ ਕਿ ਸਾਨੂੰ ਲੱਗਦਾ ਕਿ ਉਹ ਸਾਡੀ ਜ਼ਿੰਦਗੀ ਦਾ ਹਿੱਸਾ ਆ, ਸਾਡੇ ਬਜ਼ੁਰਗ ਕਰਦੇ ਆ ਰਹੇ ਸੀ ਔਰ ਸਾਨੂੰ ਵੀ ਕਰਨਾ ਪਏਗਾ।
ਹੂੰ ਉੱਦਾਂ ਦੀ ਮਾਨਸਿਕਤਾ ਹੋ ਗਈ ਆ। ਹੂੰ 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 ਉਸੇ ਸਟੇਟਮੈਂਟ ਤੇ ਜੇਕਰ ਆਉਂਦੇ ਆ, ਕਿਸ ਤਰ੍ਹਾਂ ਦੀ ਉਹਨਾਂ ਨੇ ਚਿੰਤਾ ਪ੍ਰਗਟਾਈ ਆ?
ਦੇਖੋ, ਚਿੰਤਾ ਜਿਹੜੀ ਪ੍ਰਗਟਾਈ ਸੀ, ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਈਸਟ ਇੰਡੀਆ ਕੰਪਨੀ ਜਦੋਂ ਭਾਰਤ ਦੇ ਵਿੱਚ ਆਉਂਦੀ ਆ, ਭਾਰਤ ਦੇ ਵਿੱਚ, ਅੱਛਾ, ਈਸਟ ਇੰਡੀਆ ਕੰਪਨੀ ਦੇ ਆਉਣ ਤੋਂ ਪਹਿਲਾਂ ਵੀ ਜਦੋਂ ਭਾਰਤ ਦੇ ਵਿੱਚ ਉਹ ਲੋਕ ਵਪਾਰ ਕਰਨ ਦੇ ਲਈ ਆਉਂਦੇ ਸੀ, ਜਦੋਂ ਵਪਾਰ ਕਰਨ ਦੇ ਲਈ ਆਉਂਦੇ ਸੀ ਤੇ ਉਹ ਅੰਗਰੇਜ਼ੀ ਬੋਲਦੇ ਸੀ।
ਹੂੰ ਬਿਲਕੁਲ। ਹੂੰ
ਬ੍ਰਿਟੇਨ ਤੋਂ ਆਉਂਦੇ ਸੀ ਲੋਕ, ਹੋਰ ਕਈ ਮੁਲਕਾਂ ਤੋਂ ਆਉਂਦੇ ਸੀ, ਅਮੈਰੀਕਾ, ਜਦੋਂ ਉਹ ਲੋਕ ਆਉਂਦੇ ਸੀ ਤੇ ਉਹ ਆ ਕੇ ਇੱਥੇ ਅੰਗਰੇਜ਼ੀ ਭਾਸ਼ਾ ਬੋਲਦੇ ਸੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਈਸਟ ਇੰਡੀਆ ਕੰਪਨੀ ਭਾਰਤ ਦੇ ਉੱਪਰ ਰਾਜ ਕਰਦੀ ਹੈ ਆ ਕੇ, ਅੰਗਰੇਜ਼ੀ ਭਾਸ਼ਾ ਸਾਡੇ ਲੋਕਾਂ ਦੇ ਵਿੱਚ ਵਸ ਗਈ, ਕਿਉਂਕਿ ਉਹਨਾਂ ਲੋਕਾਂ ਨੇ ਰਾਜ ਕੀਤਾ ਤੇ ਉਹਨਾਂ ਦੇ ਵਿੱਚ ਜਿਹੜੇ ਇੱਥੇ ਦੇ ਲੋਕਲ ਲੋਕ ਸੀਗੇ, ਜਦੋਂ ਉਹਨਾਂ ਨੇ ਉਹਨਾਂ ਨੂੰ ਅਹੁਦੇ ਦੇਣੇ ਸ਼ੁਰੂ ਕੀਤੇ ਤੇ ਉਹਨਾਂ ਨੇ ਵੀ English ਭਾਸ਼ਾ ਨੂੰ ਸਿੱਖਿਆ।
ਹੂੰ
ਹਾਲਾਂਕਿ English ਭਾਸ਼ਾ ਉਸ ਸਮੇਂ ਦੇ ਕੁਝ ਲੋਕਾਂ ਨੂੰ ਆਉਂਦੀ ਸੀ, ਕਿਉਂਕਿ ਉਹ ਪਹਿਲੇ ਵਪਾਰ ਕਰ ਰਹੇ ਸੀ ਗੋਰਿਆਂ ਦੇ ਨਾਲ।
ਬਿਲਕੁਲ।
ਉਸ ਤੋਂ ਬਾਅਦ ਇਹ ਚੱਲਦਾ ਰਿਹਾ, English ਭਾਸ਼ਾ ਸਾਡੀ ਆਮ ਬੋਲਚਾਲ ਦੇ ਵਿੱਚ ਭਾਰਤ ਦੇ ਵਿੱਚ ਸ਼ੁਰੂ ਹੋ ਗਈ।
ਹੂੰ
ਉਸ ਤੋਂ ਬਾਅਦ ਜਦੋਂ 1947 ਦੇ ਵਿੱਚ ਦੇਸ਼ ਆਜ਼ਾਦ ਹੁੰਦਾ, ਦੇਸ਼ ਆਜ਼ਾਦ ਹੋਇਆ ਤੇ ਜਦੋਂ ਗੋਰਿਆਂ ਨੂੰ ਵਾਪਸ ਭੇਜਿਆ ਤੇ ਉਸ ਟਾਈਮ ਇੱਕ ਇਹ ਸੰਧੀ ਕੀਤੀ ਗਈ ਸੀ ਕਿ ਅਗਲੇ 15 ਸਾਲ ਦੇਸ਼ ਦੇ ਵਿੱਚ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਾਰਾ ਕਾਰਜਕਾਰ ਜਿਹੜਾ ਚੱਲੇਗਾ।
ਹੂੰ ਹੂੰ ਹੂੰ
1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੁੰਦਾ ਵੀ ਅਗਲੇ 15 ਸਾਲ ਆਪਾਂ ਅੰਗਰੇਜ਼ੀ ਭਾਸ਼ਾ ਨੂੰ ਵੀ, ਕਿਉਂਕਿ ਅੰਗਰੇਜ਼ੀ ਈਸਟ ਇੰਡੀਆ ਕੰਪਨੀ ਦੇ ਜਿਹੜੇ ਗੋਰੇ ਸੀਗੇ ਉਹ English ਭਾਸ਼ਾ ਦੇ ਵਿੱਚ ਹੀ ਸਾਰਾ ਕੁਝ ਕਰ ਰਹੇ ਸੀ, ਸਾਰੀ ਕਾਨੂੰਨ ਵਿਵਸਥਾ ਹਰੇਕ ਚੀਜ਼ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਚਲਾ ਰਹੇ ਸੀ।
ਹੂੰ ਹੂੰ ਹੂੰ
ਫਿਰ ਦੇਸ਼ ਜਦੋਂ ਆਜ਼ਾਦ ਹੁੰਦਾ ਤਾਂ ਇੱਕਦਮ ਹੀ ਉਸ ਦੀ ਲੈਂਗੁਏਜ ਉਹਨੂੰ ਬਦਲਣਾ ਔਖਾ ਸੀਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅੰਗਰੇਜ਼ੀ ਭਾਸ਼ਾ, ਕਿਉਂਕਿ ਸਾਡੇ ਲੋਕ ਵੀ ਉਹਦੇ ਵਿੱਚ ਪੂਰੇ ਰਚ ਬਸ ਗਏ ਸੀ, ਉਹ ਅੰਗਰੇਜ਼ੀ ਦੇ ਵਿੱਚ ਹੀ ਸਾਰਾ ਕੁਝ ਕਰ ਰਹੇ ਸੀ।
ਹੂੰ
1963 ਦੇ ਵਿੱਚ ਜਾ ਕੇ ਫਿਰ ਇਹ ਜਿਹੜੀ ਅੰਗਰੇਜ਼ੀ ਭਾਸ਼ਾ ਸੀ, ਜੇ ਭਾਰਤ ਦੇ ਸੰਵਿਧਾਨ ਦੇ ਆਰਟੀਕਲ 343 ਸ਼ਾਇਦ, ਉਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਵੀ ਹੈ। ਔਰ ਉਹਦੇ ਮੁਤਾਬਕ ਫਿਰ ਅਗਲੇ 15 ਸਾਲਾਂ ਲਈ ਭਾਸ਼ਾ ਨੂੰ English ਭਾਸ਼ਾ ਦੇ ਵਿੱਚ ਕੀਤਾ ਗਿਆ ਕਿ ਅਗਲੇ 15 ਸਾਲ ਇਹਦੇ ਤੇ ਚੱਲੇਗਾ। ਮਤਲਬ 1963 ਦੇ ਵਿੱਚ ਜਾ ਕੇ ਫਿਰ ਭਾਸ਼ਾ ਦੇ ਉੱਪਰ ਇੱਕ ਸੋਧ ਹੋਣਾ ਸੀਗਾ ਵੀ ਹੁਣ ਕੀ ਆਪਾਂ ਹਿੰਦੀ ਭਾਸ਼ਾ ਦੇ ਵਿੱਚ ਕਰ ਦਈਏ ਆਪਣੇ ਸਾਰੇ ਕੰਮਾਂ ਕਾਰਾਂ ਨੂੰ, ਤੇ ਉਹਦਾ ਵਿਰੋਧ ਹੋਇਆ। 1965 ਤੱਕ ਇਹ ਗੱਲ ਚੱਲ ਗਈ। ਫਿਰ ਆਫੀਸ਼ੀਅਲ ਤੌਰ ਦੇ ਉੱਪਰ ਆਫੀਸ਼ੀਅਲ ਲੈਂਗੁਏਜ ਐਕਟ 1963 ਬਣਦਾ। ਆਫੀਸ਼ੀਅਲ ਲੈਂਗੁਏਜ ਐਕਟ ਬਣਿਆ 1965 ਦੇ ਵਿੱਚ ਜਾ ਕੇ, 2 ਸਾਲ ਇਸੇ ਤਰੀਕੇ ਨਾਲ ਚੱਲਦਾ ਰਿਹਾ, ਪਰ 15 ਸਾਲ ਕਿਉਂਕਿ 1947 ਤੋਂ ਬਾਅਦ ਰੱਖਿਆ ਗਿਆ ਸੀ ਤੇ 1963 ਐਕਟ ਦਾ ਨਾਮ ਉਹਨੂੰ 1963 ਦਿੱਤਾ ਗਿਆ, ਆਫੀਸ਼ੀਅਲ ਲੈਂਗੁਏਜ ਐਕਟ 1963। ਉਹਦੇ ਵਿੱਚ ਜਾ ਕੇ ਹਾਲਾਂਕਿ ਆਜ਼ਾਦੀ ਦੇ ਟਾਈਮ ਹੀ ਹਿੰਦੀ ਨੂੰ ਰਾਜ ਭਾਸ਼ਾ ਤੇ ਅੰਗਰੇਜ਼ੀ ਨੂੰ ਸਹਿ ਰਾਜ ਭਾਸ਼ਾ ਦਾ ਦਰਜਾ ਜਿਹੜਾ ਸੀ, ਆਫੀਸ਼ੀਅਲ ਲੈਂਗੁਏਜ ਹੋ ਗਈ ਹਿੰਦੀ ਔਰ ਕੋ ਆਫੀਸ਼ੀਅਲ ਲੈਂਗੁਏਜ English ਰੱਖੀ ਉਹਨਾਂ ਨੇ ਕਿ ਇਹਦੇ ਵਿੱਚ ਵੀ ਕੰਮਕਾਜ ਚੱਲਣਗੇ, ਜਿਹੜੇ ਚੱਲ ਰਹੇ ਆ ਉਹਨੂੰ ਉਸੇ ਤਰੀਕੇ ਦੇ ਨਾਲ ਚਲਾਓ। 1963 ਦੇ 1965 ਦੇ ਵਿੱਚ ਬਣਿਆ ਆਫੀਸ਼ੀਅਲ ਲੈਂਗੁਏਜ ਐਕਟ 1963। ਉਸ ਦੇ ਵਿੱਚ ਜਾ ਕੇ ਫਿਰ ਜਦੋਂ ਸੋਧ ਹੋਈ ਤੇ ਸੋਧ ਹੋਣੀ ਸੀ, ਕਈ ਸੂਬਿਆਂ ਨੇ ਇਸ ਦਾ ਵਿਰੋਧ ਕੀਤਾ, ਖਾਸ ਕਰਕੇ ਤਮਿਲਨਾਡੂ ਵਰਗੇ ਸੂਬੇ ਨੇ ਕਿ English ਭਾਸ਼ਾ ਨੂੰ ਕੰਮਕਾਜ ਦੇ ਵਿੱਚੋਂ ਨਹੀਂ ਹਟਾਉਣਾ ਚਾਹੀਦਾ। ਤਮਿਲਨਾਡੂ ਦੇ ਵਿੱਚ ਅੱਜ ਵੀ ਲੋਕ ਅੰਗਰੇਜ਼ੀ ਭਾਸ਼ਾ ਹੀ ਪ੍ਰੈਫਰ ਕਰਦੇ ਆ।
ਪ੍ਰੈਫਰ
ਤਮਿਲ ਭਾਸ਼ਾ ਦੇ ਨਾਲ ਦੂਸਰੀ ਜਿਹੜੀ ਭਾਸ਼ਾ ਆ ਉਹ English ਭਾਸ਼ਾ ਨੂੰ ਮੰਨਦੇ ਆ। ਹੁਣ ਉਹ ਉਦੋਂ ਤੋਂ ਹੀ ਫਿਰ ਇਹ ਸਾਰੀ ਜਿਹੜੀ ਚੀਜ਼ ਆ, English ਭਾਸ਼ਾ ਆ, ਉਹ ਸਾਡੇ ਨਾਲ ਚੱਲਦੀ ਆ ਰਹੀ ਸੀਗੀ। ਔਰ ਕਈ ਸੂਬੇ ਅੱਜ ਵੀ, ਮਹਾਰਾਸ਼ਟਰ ਵਰਗਾ ਸੂਬਾ ਵੀ, ਉਹ ਮਰਾਠੀ ਦੇ ਨਾਲ English ਭਾਸ਼ਾ ਨੂੰ ਪ੍ਰੈਫਰੈਂਸ ਜ਼ਿਆਦਾ ਦਿੰਦਾ, ਹਾਲਾਂਕਿ ਹਿੰਦੀ ਵੀ ਬੋਲੀ ਜਾਂਦੀ ਉੱਥੇ, ਪਰ ਉੱਥੇ ਹਿੰਦੀ ਨੂੰ ਘੱਟ ਔਰ ਤੁਸੀਂ ਕਹੋ ਕਿ English ਔਰ ਮਰਾਠੀ ਨੂੰ ਜ਼ਿਆਦਾ ਲੋਕ ਪ੍ਰੈਫਰ ਕਰਦੇ। ਤਮਿਲਨਾਡੂ ਦੇ ਵਿੱਚ ਤਾਂ ਖਾਸ ਕਰ English ਔਰ ਸਿਰਫ ਤਮਿਲ। ਹੁਣ ਇਹ ਉਦੋਂ ਤੋਂ ਸਾਰਾ ਕੁਝ ਚੱਲਦਾ ਆ ਰਿਹਾ ਸਾਡੇ ਨਾਲ। ਮਤਲਬ English ਭਾਸ਼ਾ ਸਾਡੇ ਜੇ ਉੱਤਰ ਭਾਰਤ ਦੇ ਵਿੱਚ ਦੇਖੋਗੇ, ਉੱਤਰ ਭਾਰਤ ਦੇ ਵਿੱਚ ਬਹੁਤ ਸਾਰੇ ਇਲਾਕੇ ਐਸੇ ਜਿਹਦੇ ਵਿੱਚ English ਭਾਸ਼ਾ ਅੱਜ ਵੀ ਨੌਜਵਾਨਾਂ ਦੇ ਲਈ ਇੱਕ ਬਹੁਤ ਜ਼ਬਰਦਸਤ ਟਾਸਕ ਬਣਿਆ ਹੋਇਆ ਵੀ ਯਾਰ ਅੰਗਰੇਜ਼ੀ ਸਿੱਖਣੀ ਕਿੱਦਾਂ।
ਬਹੁਤ ਵੱਡਾ
ਕਾਰਨ ਕੀ ਆ ਕਿ ਇੱਧਰ ਸ਼ਹਿਰਾਂ ਦੇ ਵਿੱਚ ਤਾਂ ਤੁਹਾਨੂੰ English ਸਕੂਲ ਮਿਲ ਜਾਣਗੇ, ਪਰ ਪਿੰਡ ਇਲਾਕੇ ਜਿਹੜੇ ਖੇਤਰ ਆ ਉਹਨਾਂ ਦੇ ਵਿੱਚ ਅੱਜ ਵੀ ਲੋਕਲ ਭਾਸ਼ਾ, ਜੇ ਪੰਜਾਬ ਆ ਤੇ ਪੰਜਾਬੀ, ਜੇ ਹਰਿਆਣੇ ਦੇ ਵਿੱਚ ਆ ਤੇ ਹਰਿਆਣਵੀ, ਜੇ ਗੁਜਰਾਤ ਦੇ ਵਿੱਚ ਆ ਤੇ ਗੁਜਰਾਤੀ, ਜੇ ਰਾਜਸਥਾਨ ਵਿੱਚ ਆ ਤੇ ਉਹ ਜਾਣੀ ਕਿ ਉਹਨਾਂ ਭਾਸ਼ਾ ਨੂੰ, ਜਿਹੜੀਆਂ ਲੋਕਲ ਭਾਸ਼ਾਵਾਂ ਆ, ਉਹਦੇ ਤੇ ਜ਼ੋਰ ਦਿੱਤਾ ਜਾ ਰਿਹਾ। ਦੂਸਰੇ ਪਾਸੇ English ਭਾਸ਼ਾ ਨੂੰ ਸਿੱਖਣ ਦੇ ਲਈ ਇਹਨਾਂ ਲੋਕਾਂ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਖਾਸ ਕਰਕੇ, ਸਾਊਥ ਇੰਡੀਆ ਦੇ ਵਿੱਚ English ਨੂੰ ਅਡਾਪਟ ਕੀਤਾ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ, ਉਹ English ਨੂੰ ਬੋਲ ਰਹੇ।
ਹਰ ਇੱਕ ਵਰਗ 'ਚ, ਹਰ ਇੱਕ ਤੁਸੀਂ ਕਹਿ ਲਓ ਵਪਾਰ 'ਚ, ਟੈਕਨੋਲੋਜੀ 'ਚ English ਦੇ ਵਿੱਚ ਹੀ, ਉਹ English ਲੈਂਗੁਏਜ ਦੇ ਵਿੱਚ ਹੀ ਚੱਲਦੇ ਆ। ਕਿੰਨਾ ਕੁ ਤੁਸੀਂ ਕਹਿ ਲਓ ਕਿ ਇਸ ਚੀਜ਼ ਦਾ ਖਤਰਾ ਹੈ ਕਿ ਜੇ English ਨਾ ਹੋਵੇ ਤਾਂ ਲੋਕਾਂ ਨੂੰ ਕਿੰਨੀਆਂ ਦਿੱਕਤਾਂ? ਹੁਣ ਤੁਸੀਂ ਉੱਤਰ ਭਾਰਤ ਦੀ ਗੱਲ ਕੀਤੀ ਆ ਵੀ ਇੱਥੇ ਦੇ ਲੋਕਾਂ ਲਈ English ਬੋਲਣਾ ਇੱਕ ਬਹੁਤ ਵੱਡਾ ਟਾਸਕ ਹੈ। ਕਿਸ ਤਰ੍ਹਾਂ ਲੈਂਦੇ ਹੋ ਇਸ ਚੀਜ਼ ਨੂੰ, ਕਿਉਂਕਿ ਹਰ ਵਰਗ 'ਚ, ਹਰੇਕ ਫੀਲਡ ਵਿੱਚ English ਨਾਲ ਆ?
ਦੇਖੋ, English ਪੂਰੀ ਦੁਨੀਆ ਦੇ ਵਿੱਚ 70 ਤੋਂ ਵੱਧ ਮੁਲਕ ਜਿਹੜੇ ਆ, ਉਹ ਅੰਗਰੇਜ਼ੀ ਭਾਸ਼ਾ ਨੂੰ ਬੋਲਦੇ ਆ।
ਬੋਲਦੇ ਆ।
ਮਤਲਬ ਤੁਸੀਂ ਦੇਖੋ ਕਿ ਐਸੇ ਮੁਲਕ ਜਿਹੜੇ ਅੱਜ ਵੀ English ਬੋਲਦੇ ਆ, ਦੇਖੋ ਅਮਰੀਕਾ ਹੋ ਗਿਆ, ਬ੍ਰਿਟੇਨ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਇਹਨਾਂ ਦੇਸ਼ਾਂ ਦੇ ਵਿੱਚ English ਨੂੰ ਅੱਜ ਵੀ ਬੜੇ ਵਧੀਆ ਤਰੀਕੇ ਦੇ ਨਾਲ ਬੋਲਿਆ ਜਾਂਦਾ। ਪਰ ਅੱਜ ਦੇ ਸਮੇਂ ਦੇ ਉੱਤੇ ਸਾਡੇ ਇਹ ਚੀਜ਼ ਬਣ ਗਈ ਆ, ਮਾਨਸਿਕਤਾ ਬਣ ਗਈ ਆ, ਜੇ ਤੁਸੀਂ ਵਿਦੇਸ਼ ਜਾਣਾ, ਜੇ ਜਾ ਕੇ ਪੂਰੀ ਦੁਨੀਆ ਦੇ ਵਿੱਚ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ English ਭਾਸ਼ਾ ਦੇ ਵਿੱਚ ਗੱਲ ਕਰ ਸਕਦੇ ਆ ਤੁਸੀਂ, ਉੱਥੇ ਲੋਕਲ ਲੈਂਗੁਏਜ ਤੁਹਾਡੀ ਨਹੀਂ ਸਮਝਣਗੇ ਲੋਕ, ਤੇ ਕਿਤੇ ਨਾ ਕਿਤੇ ਉੱਥੇ ਦੀ ਲੈਂਗੁਏਜ ਦੇ ਨਾਲ ਜੇ ਦੂਸਰੀ ਲੈਂਗੁਏਜ ਕੋਈ ਸਮਝਦੇ ਆ ਤੇ English ਲੈਂਗੁਏਜ ਸਮਝਦੇ ਆ। ਪਰ ਅਮਿਤ ਸ਼ਾਹ ਹੁਣਾਂ ਦਾ ਹੀ ਬਿਆਨ ਦੇਣ ਦਾ ਮਤਲਬ, ਦੇਖੋ ਅਸੀਂ ਹੁਣ ਸਿਰਫ ਕਿਆਸ ਰਾਈਆਂ ਲਗਾ ਸਕਦੇ ਵੀ ਉਹਨਾਂ ਦੇ ਬਿਆਨ ਦੇਣ ਦਾ ਮਤਲਬ ਕੀ ਹੋ ਸਕਦਾ, ਪਰ ਇੱਕ ਮਤਲਬ ਇਹ ਵੀ ਹੈ ਕਿ ਆਪਣੇ ਦੇਸ਼, ਹੁਣ ਤੁਸੀਂ ਜੇ ਅਮਿਤ ਸ਼ਾਹ ਹੁਣਾਂ ਦੇ ਬਿਆਨ ਨੂੰ ਦੇਖੋਗੇ ਤੇ ਇਹ ਜਿਹੜਾ ਬਿਆਨ ਹੈ, ਉਹਨਾਂ ਨੇ ਕਿਹਾ ਸੀ, ਉਹਨਾਂ ਦਾ ਇੱਕ ਪੰਚ ਯੰਤਰ ਪੰਚਕ੍ਰਿਤ ਕਰਕੇ ਕੋਈ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇੱਕ ਏਜੰਡਾ ਫਿਕਸ ਕੀਤਾ ਗਿਆ, ਜਿਹਦੇ ਵਿੱਚ ਗੁਲਾਮੀ ਦੀਆਂ ਬੇੜੀਆਂ ਦੇ ਵਿੱਚੋਂ ਆਜ਼ਾਦ ਹੋਣਾ ਤੇ ਉਹਦੇ ਵਿੱਚ ਭਾਸ਼ਾ ਦਾ ਵੀ ਇੱਕ ਜ਼ਿਕਰ ਆ।
ਪੰਚ ਪ੍ਰਣ ਸ਼ਾਇਦ।
ਪੰਚ ਪ੍ਰਣ ਸ਼ਾਇਦ, ਯੈਸ। ਤੇ ਉਹਦੇ ਵਿੱਚ ਤੁਸੀਂ, ਮੈਂ ਹੁਣ ਚਾਈਨਾ ਦੀ ਐਗਜ਼ਾਮਪਲ ਦਿੰਦਾ। 1970 ਦੇ ਵਿੱਚ ਚਾਈਨਾ ਦੇ ਵਿੱਚ ਇੱਕ ਕ੍ਰਾਂਤੀ ਕਹਿ ਲਓ, ਇੱਕ ਅੰਦੋਲਨ ਕਹਿ ਲਓ, ਇਸ ਚੀਜ਼ ਦਾ ਵੀ ਚੱਲਿਆ ਕਿ ਆਪਾਂ ਇੱਥੇ ਦੀ ਲੋਕਲ ਭਾਸ਼ਾ ਨੂੰ ਬੋਲਣਾ ਜ਼ਿਆਦਾ ਲੋਕ ਸ਼ੁਰੂ ਕਰਨ। ਮੈਂਡਰਿਨ ਸ਼ਾਇਦ ਉੱਥੇ ਦੀ ਲੋਕਲ ਭਾਸ਼ਾ ਹੈ, ਉਸ ਭਾਸ਼ਾ ਨੂੰ ਬੋਲਣਾ ਚਾਈਨਾ ਨੇ ਸ਼ੁਰੂ ਕੀਤਾ। ਹੁਣ ਅੱਜ ਚਾਈਨਾ ਦੁਨੀਆ ਦੇ ਉੱਤੇ ਰਾਜ ਕਿਉਂ ਕਰ ਰਿਹਾ? ਦੁਨੀਆ ਦੇ ਉੱਤੇ ਰਾਜ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਚਾਈਨਾ ਦੇ ਲੋਕਾਂ ਨੇ, ਚਾਈਨਾ ਦੀ ਸਰਕਾਰ ਨੇ ਚਾਈਨਾ ਦੇ ਲੋਕਾਂ ਦੇ ਉੱਪਰ ਇਹ ਚੀਜ਼ ਨਹੀਂ ਥੋਪੀ ਕਿ ਤੁਸੀਂ English ਭਾਸ਼ਾ ਨੂੰ ਸਿੱਖਣਾ ਜ਼ਰੂਰੀ ਹੈ, ਐਕਸਟਰਾ ਪੈਸੇ ਖਰਚੋ English ਸਿੱਖਣ ਦੇ ਲਈ, ਅੰਗਰੇਜ਼ੀ ਨਹੀਂ ਆਏਗੀ ਤੇ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਉੱਥੇ ਲੋਕਲ ਭਾਸ਼ਾ ਬੋਲੀ ਜਾਂਦੀ, English ਵੀ ਬੋਲਦੇ ਆ, ਸਕੂਲਾਂ ਦੇ ਵਿੱਚ ਸਿਖਾਈ ਜਾਂਦੀ ਸ਼ੁਰੂ ਤੋਂ। ਉਹਨਾਂ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਕੰਮ ਕਰਦੇ ਆ, ਪਰ ਚਾਈਨਾ ਦੇ ਵਿੱਚ English ਭਾਸ਼ਾ ਥੋਪੀ ਨਹੀਂ ਗਈ। ਚਾਈਨਾ ਦੇ ਲੋਕਾਂ ਦੀ ਪ੍ਰੈਫਰੈਂਸ ਜਿਹੜੀ ਆ ਉੱਥੇ ਦੀ ਚਾਈਨੀਜ਼ ਹੋ ਗਈ, ਮੈਂਡਰਿਨ ਹੋ ਗਈ, ਇਹ ਭਾਸ਼ਾ ਦੇ ਉੱਤੇ ਉਹਨਾਂ ਦਾ ਫੋਕਸ ਆ ਔਰ ਇਸ ਕਰਕੇ ਉਹਨਾਂ ਦੇ ਲੋਕਾਂ ਨੇ English ਸਿੱਖਣ ਦੇ ਉੱਪਰ ਆਪਣਾ ਅਲੱਗ ਤੋਂ ਫੋਕਸ ਨਹੀਂ ਕੀਤਾ। ਮਤਲਬ ਉਹਨਾਂ ਨੂੰ ਇੱਕ ਐਫਰਟ ਨਹੀਂ ਕਰਨੀ ਪਈ ਕਿ English ਸਿੱਖਣੀ ਆਣੀ ਜ਼ਰੂਰੀ ਆ, ਕਿਉਂਕਿ ਉੱਥੇ ਦੇ ਲੋਕਾਂ ਨੇ ਉੱਥੇ ਦੀ ਲੈਂਗੁਏਜ, ਲੋਕਲ ਲੈਂਗੁਏਜ ਦੇ ਨਾਲ ਕੰਮ ਕੀਤਾ। ਉਹਨਾਂ ਦੇ ਉੱਪਰ ਕੋਈ ਐਕਸਟਰਾ ਦਬਾਅ ਨਹੀਂ ਆ ਵੀ English ਸਿੱਖਣੀ ਜ਼ਰੂਰੀ ਆ। ਹਾਲਾਂਕਿ ਮੈਂ ਇਸ ਚੀਜ਼ ਦਾ ਖੰਡਨ ਨਹੀਂ ਕਰਦਾ ਕਿ English ਨਹੀਂ ਆਣੀ ਚਾਹੀਦੀ, ਆਣੀ ਚਾਹੀਦੀ, ਬੜੀ ਜ਼ਰੂਰੀ ਆ। ਪਰ ਚਾਈਨਾ ਨੇ ਇਹ ਕੀਤਾ ਔਰ ਚਾਈਨਾ ਤਰੱਕੀ ਦੇ ਵੱਲ ਕਿਉਂ ਵਧਿਆ? ਕਿਉਂਕਿ ਉੱਥੇ ਦੀ ਜਿਹੜੀ ਲੋਕਲ ਲੈਂਗੁਏਜ ਸੀ ਉਹਨੂੰ ਸਿੱਖ ਕੇ ਲੋਕ ਜਲਦੀ ਡਿਵੈਲਪ ਹੋਏ, ਮੈਂਟਲੀ ਡਿਵੈਲਪ ਹੋਏ, ਕਿਉਂਕਿ ਨਹੀਂ ਤਾਂ ਉਹਨਾਂ ਨੂੰ English ਭਾਸ਼ਾ ਦਾ ਉਹਨਾਂ ਦੇ ਉੱਪਰ ਕੋਈ ਬੋਝ ਨਹੀਂ ਰਿਹਾ। ਔਰ ਅੱਜ ਜੇ ਚਾਈਨਾ ਦੁਨੀਆ ਦੇ ਉੱਤੇ ਰਾਜ ਕਰ ਰਿਹਾ, ਦੁਨੀਆ ਦੇ ਉੱਤੇ ਤਰੱਕੀ ਦਾ ਸਭ ਤੋਂ ਵੱਡੀ ਮਿਸਾਲ ਹੈ ਜਿਹੜੀ, ਉਹ ਚਾਈਨਾ ਹੈ। ਅਸੀਂ ਜਿੰਨਾ ਮਰਜ਼ੀ ਚਾਈਨਾ ਦਾ ਵਿਰੋਧ ਕਰੀਏ, ਪਰ ਚਾਈਨਾ ਨੇ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਤਰੱਕੀ ਕੀਤੀ ਜਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਚਾਈਨਾ ਦਾ ਇੱਕ ਤੁਸੀਂ ਕਹ ਲਓ ਗੋਲ ਹੈ, ਉਹ ਪੂਰੀ ਦੁਨੀਆ ਨੂੰ ਪਤਾ ਹੈ। ਇਸੇ ਕਰਕੇ ਕੋਈ ਵੀ ਮੁਲਕ ਉਹਦੇ ਨਾਲ ਸਿੱਧੇ ਤੌਰ ਦੇ ਉੱਤੇ ਆਡਾ ਨਹੀਂ ਲੈਂਦਾ।
ਚਾਈਨਾ ਨੇ ਇੱਕ ਚੀਜ਼ ਲੋਕਾਂ ਨੂੰ ਦੱਸ ਦਿੱਤੀ ਵੀ ਭਾਸ਼ਾ ਦੇ ਆਧਾਰ ਦੇ ਉੱਤੇ ਤੁਸੀਂ ਸਿਰਫ ਆਪਣੀ ਭਾਸ਼ਾ ਦੇ ਨਾਲ ਚੱਲੋ, ਤੁਹਾਡੇ ਉੱਪਰ ਕੋਈ ਬੋਝ ਨਹੀਂ, ਤੁਸੀਂ ਕੰਮ ਕਰੋ। ਦੂਸਰੇ ਨੰਬਰ ਤੇ ਉਹਨਾਂ ਨੇ ਜੇ ਲੋਕਲ ਭਾਸ਼ਾ ਰੱਖੀ ਤੇ ਉੱਥੇ ਲੋਕਾਂ ਨੂੰ ਕੰਮ ਵੀ ਦਿੱਤਾ, ਬਾਹਰ ਜਾਣ ਦੀ ਉਹਨਾਂ ਨੂੰ ਘੱਟ ਜ਼ਰੂਰਤ ਪਈ।
ਦੇਖੋ ਨਵੀਨ ਜੀ, ਦਿੱਕਤ ਤਾਂ ਇਹੀ ਆ, ਹੁਣ ਤੁਸੀਂ ਦੇਖ ਲਓ, ਆਪਾਂ ਦੂਰ ਨਹੀਂ ਜਾਂਦੇ, ਅਸੀਂ ਪੰਜਾਬ ਦੀ ਹੀ ਗੱਲ ਕਰਦੇ ਹਾਂ। ਪੰਜਾਬ ਦੇ ਜਿਹੜੇ ਸਟੂਡੈਂਟਸ ਆ, ਉਹਨਾਂ ਨੂੰ ਇਮੀਗ੍ਰੇਸ਼ਨ ਕਲੀਅਰ ਕਰਨ ਨੂੰ, ਬਾਹਰ ਜਾ ਕੇ ਪੜ੍ਹਾਈ ਕਰਨ 'ਚ, ਸਰਵਾਈਵ ਕਰਨ ਨੂੰ, ਤੁਸੀਂ ਬਾਹਰ ਦੀ ਵੀ ਗੱਲ ਛੱਡ ਦਿਓ, ਤੁਸੀਂ ਇੱਥੇ ਹੀ ਸਰਵਾਈਵ ਕਰਨ ਨੂੰ ਉਹਨਾਂ ਨੂੰ ਇੰਨੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਕਿਤੇ ਨਾ ਕਿਤੇ, ਕਿਉਂਕਿ ਅੱਜ ਜਿਹੜਾ ਅੰਗਰੇਜ਼ੀ ਨਹੀਂ ਬੋਲ ਪਾ ਰਿਹਾ, English ਲੈਂਗੁਏਜ ਨੂੰ ਅਡੋਪਟ ਨਹੀਂ ਕਰ ਰਿਹਾ, ਉਹ ਇਸ ਗੱਲ ਦੀ ਸ਼ਰਮ ਮਹਿਸੂਸ ਕਰ ਰਿਹਾ ਹੈ ਕਿਉਂਕਿ ਉਹਦੇ ਤੋਂ ਬੋਲ ਨਹੀਂ ਹੁੰਦੀ। ਤੇ ਦੂਸਰੇ ਪਾਸੇ ਅਮਿਤ ਸ਼ਾਹ ਦੀ ਇੱਦਾਂ ਦੀ ਸਟੇਟਮੈਂਟ ਕਿ ਬੋਲਣ 'ਤੇ ਸ਼ਰਮ ਕਰੋਗੇ, ਦੋਨਾਂ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਜਾਂ ਇੱਥੇ ਪੰਜਾਬ ਦੀ ਹੀ ਗੱਲ ਕੀਤੀ ਜਾਵੇ ਜਾਂ ਫਿਰ ਪੰਜਾਬ ਤੋਂ ਬਾਹਰ ਜਾ ਕੇ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਦੀ ਗੱਲ ਕੀਤੀ ਜਾਵੇ, ਤੇ ਹਰ ਇੱਕ ਬੱਚੇ ਦਾ ਇਹੀ ਮੰਨਣਾ ਆ, ਹਰ ਇੱਕ ਦਾ ਇਹੀ ਮੰਨਣਾ ਹੈ ਕਿ English ਲੈਂਗੁਏਜ ਆਉਣੀ ਚਾਹੀਦੀ ਆ, ਤੇ ਉਹਦੇ ਲਈ ਉਹ ਵੱਖ-ਵੱਖ ਕੋਚਿੰਗ ਸੈਂਟਰਾਂ ਵਿੱਚ ਜਾਂਦੇ ਆ। ਇੰਨੀ ਇਨਵੈਸਟਮੈਂਟ ਪੈਸਿਆਂ ਦੀ ਹੋ ਰਹੀ ਹੈ ਸਿਰਫ ਇੱਕ English ਸਿੱਖਣ ਤੇ, ਕਿਉਂਕਿ ਇਹ ਹਰ ਵਰਗ 'ਚ ਜ਼ਰੂਰੀ ਆ, ਪੜ੍ਹਾਈ English 'ਚ, ਵਪਾਰ English 'ਚ, ਟੈਕਨੋਲੋਜੀ ਸਾਰੀ English 'ਚ ਆ।
English ਸਿੱਖਣ ਹਾਂ, ਦੇਖੋ, ਜ਼ਰੂਰਤ ਸਿੱਖਣੀ ਤਾਂ ਪੈਣੀ ਆ। ਉਹਨਾਂ ਦੇ ਕਹਿਣ ਦਾ ਮਤਲਬ, ਮੈਂ ਉਹੀ ਕਿਹਾ ਵੀ ਆਪਾਂ ਤਾਂ ਸਿਰਫ ਕਿਆਸ ਲਗਾ ਸਕਦੇ ਵੀ ਉਹਨਾਂ ਨੇ ਬਿਆਨ ਕਿਉਂ ਦਿੱਤਾ, ਇਹ ਉਹਨਾਂ ਦੇ ਬਿਆਨ ਦੇਣ ਦੇ ਪਿੱਛੇ ਕਾਰਨ ਕੀ ਆ, ਉਹਨਾਂ ਨੂੰ ਪਤਾ ਹੋਏਗਾ। ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਹੋ ਸਕਦਾ ਜੇ ਬੰਦੇ ਦੀ ਇੱਛਾ ਸ਼ਕਤੀ ਪੂਰਨ ਹੋਵੇ। ਜੇ ਭਾਰਤ ਦੇ ਵਿੱਚ ਤੁਸੀਂ ਹਿੰਦੀ ਨੂੰ, ਹਿੰਦੀ ਤਾਂ ਉਹਨਾਂ ਨੇ ਨਹੀਂ ਕਿਹਾ, ਬਟ ਉਹਨਾਂ ਨੇ ਕਿਹਾ ਕਿ ਅੰਗਰੇਜ਼ੀ ਭਾਸ਼ਾ ਤੋਂ ਸ਼ਰਮ ਮਹਿਸੂਸ ਕਰੋਗੇ। ਮਤਲਬ ਇਹ ਹੋ ਸਕਦਾ ਕਿ ਲੋਕਲ ਲੈਂਗੁਏਜ ਦੇ ਉੱਤੇ ਜ਼ੋਰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਔਰ ਉਹਦਾ ਬਹੁਤ ਵੱਡਾ ਉਦਾਹਰਣ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਦਊਂਗਾ ਵੀ। ਪਰ ਮੈਂ ਹੁਣ ਫੇਰ ਚਾਈਨਾ ਤੇ ਚੱਲਾਂ। ਚਾਈਨਾ ਨੇ ਜੇ ਲੋਕਲ ਭਾਸ਼ਾ ਦੇ ਉੱਤੇ ਜ਼ੋਰ ਦਿੱਤਾ ਤੇ ਉਹਨਾਂ ਨੇ ਲੋਕਾਂ ਨੂੰ ਕੰਮ ਵੀ ਦਿੱਤੇ। ਲੋਕਾਂ ਨੂੰ ਚਾਈਨਾ ਤੋਂ ਬਾਹਰ ਜਾ ਕੇ ਕੰਮ ਕਰਨ ਦੀ ਬਹੁਤ ਜ਼ਿਆਦਾ ਲੋੜ ਨਹੀਂ ਪੈਂਦੀ, ਚਾਈਨਾ ਦੇ ਵਿੱਚ ਹੀ ਰੁਜ਼ਗਾਰ ਹੈ। ਜੇ ਅਸੀਂ ਵੀ ਜੇ ਭਾਰਤ ਦੇ ਵਿੱਚ ਵੀ ਲੋਕਲ ਲੈਂਗੁਏਜਸ ਨੂੰ ਦੇਸ਼ ਦੇ ਵਿੱਚ ਚੱਕਣਾ ਆ ਤਾਂ ਤੁਹਾਨੂੰ ਰੁਜ਼ਗਾਰ ਦੇਣਾ ਪਏਗਾ ਕਿ ਲੋਕਾਂ ਨੂੰ English ਸਿੱਖ ਕੇ ਇਹ ਨਾ ਹੋਏ ਕਿ ਮੈਂ ਬਾਹਰ ਜਾ ਕੇ ਕੰਮ ਵੀ ਕਰਨਾ। ਫਿਰ ਤੁਹਾਨੂੰ ਨਾਲ ਇਹ ਵੀ ਰੁਜ਼ਗਾਰ ਵੀ ਪੈਦਾ ਕਰਨਾ ਪਏਗਾ ਭਾਰਤ ਦੇ ਵਿੱਚ ਕਿ ਤੁਸੀਂ ਲੋਕਲ ਲੈਂਗੁਏਜ ਸਿੱਖੋ। ਪੰਜਾਬ ਦੇ ਵਿੱਚ ਪੰਜਾਬੀ ਨੂੰ ਪੰਜਾਬ ਦੇ ਵਿੱਚ ਹੀ ਕੰਮ ਮਿਲੇਗਾ, ਉਹਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂ ਹੈ। ਗੁਜਰਾਤੀਆਂ ਨੂੰ ਗੁਜਰਾਤ ਦੇ ਵਿੱਚ ਹੀ ਕੰਮ ਮਿਲੇਗਾ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਫਿਰ ਤਾਂ ਅਸੀਂ ਆਪਣੀਆਂ ਭਾਸ਼ਾਵਾਂ ਦੇ ਉੱਪਰ ਨਿਰਧਾਰਤ ਰਹਿ ਸਕਦੇ ਹਾਂ। ਪਰ ਅੰਗਰੇਜ਼ੀ ਭਾਸ਼ਾ ਸਿੱਖਣੀ, ਜਿਵੇਂ ਤੁਸੀਂ ਕਿਹਾ ਕਿ ਹਰੇਕ, ਦੇਖੋ ਤੁਸੀਂ ਅੱਜ ਪੰਜਾਬ ਤੋਂ ਤੁਸੀਂ ਬੈਂਗਲੌਰ ਜਾਣਾ ਹੋਵੇ, ਚੇਨਈ ਜਾਣਾ ਹੋਵੇ, MNCs ਜਿਹੜੀਆਂ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਵਿੱਚ ਜਾ ਕੇ ਤੁਹਾਨੂੰ ਅੰਗਰੇਜ਼ੀ ਭਾਸ਼ਾ ਤੋਂ ਬਿਨਾਂ ਤੁਹਾਡਾ ਕੰਮ ਹੀ ਨਹੀਂ ਚੱਲਣਾ।
ਬਿਲਕੁਲ ਨਹੀਂ ਸਰ
ਜੇ ਤੁਸੀਂ ਉੱਥੇ ਜਾ ਕੇ ਲੋਕਲ ਲੈਂਗੁਏਜ ਦੇ ਵਿੱਚ ਕੰਮ ਕਰੋਗੇ ਤੇ ਉਹ ਫਿਰ ਵਰਲਡ ਵਾਈਡ ਵਪਾਰ ਕਿੱਦਾਂ ਕਰਨਗੇ ਉਹ ਲੋਕ, ਵਰਲਡ ਵਾਈਡ ਕੰਮ ਕਿੱਦਾਂ ਕਰਨਗੇ? ਤੁਹਾਨੂੰ ਅੰਗਰੇਜ਼ੀ ਭਾਸ਼ਾ ਆਉਂਦੀ ਹੋਏਗੀ ਤਾਂ ਹੀ ਤੁਸੀਂ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬੈਠ ਕੇ ਉਹ ਸਾਰੇ ਕੰਮ ਦੇ ਨਾਲ ਅੱਗੇ ਵੱਧ ਸਕੋਗੇ ਨਾ, ਉਹਨੂੰ ਕਰ ਸਕੋਗੇ। ਸੋ ਹੁਣ ਇਹ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਸ ਬਿਆਨ ਦਾ ਖੰਡਨ ਰਾਹੁਲ ਗਾਂਧੀ ਨੇ ਕੀਤਾ। ਰਾਹੁਲ ਗਾਂਧੀ ਦਾ ਬਿਆਨ ਆਇਆ, ਰਾਹੁਲ ਗਾਂਧੀ ਕਹਿੰਦੇ ਕਿ ਇਹ ਇੱਕ ਜੰਜੀਰ ਨਹੀਂ, ਇਹ ਆਜ਼ਾਦੀ ਦਾ ਪ੍ਰਤੀਕ ਹੈ, English ਭਾਸ਼ਾ ਸਿੱਖਣੀ ਚਾਹੀਦੀ ਹੈ। ਜੇ English ਭਾਸ਼ਾ ਤੁਸੀਂ ਨਹੀਂ ਸਿੱਖੋਗੇ, ਸਰਕਾਰ ਔਰ RSS ਤਾਂ ਚਾਹੁੰਦੀ ਹੈ ਕਿ ਤੁਸੀਂ ਅੰਗਰੇਜ਼ੀ ਭਾਸ਼ਾ ਨਾ ਸਿੱਖੋ, ਜੇ ਤੁਸੀਂ ਸਿੱਖ ਗਏ ਤੇ ਫਿਰ ਲੋਕ ਸਾਡੇ ਤੋਂ ਸਵਾਲ ਪੁੱਛਣਗੇ, ਵੀ ਸਵਾਲ ਨਾ ਪੁੱਛਣ, ਇਸ ਕਰਕੇ ਤੁਹਾਨੂੰ ਭਾਸ਼ਾ ਨਹੀਂ ਸਿੱਖਣੀ ਚਾਹੀਦੀ। ਮਤਲਬ ਹੁਣ ਇਸ ਭਾਸ਼ਾ ਨੂੰ ਲੈ ਕੇ ਦੇਸ਼ ਦੇ ਵਿੱਚ ਆਉਣ ਵਾਲੇ ਟਾਈਮ ਦੇ ਉੱਤੇ ਚਰਚਾ ਜ਼ਰੂਰ ਚੱਲੇਗੀ। ਇਸੇ ਕਰਕੇ ਅੱਜ ਸਾਡਾ ਇਸ ਟੌਪਿਕ ਦੇ ਉੱਪਰ ਗੱਲ ਕਰਨ ਦਾ ਮਕਸਦ ਇਹੀ ਸੀ ਕਿ ਇਹ ਚਰਚਾ ਚੱਲੀ ਕਿਉਂ ਹੈ, ਕਿੱਥੋਂ ਚਰਚਾ ਨਿਕਲਦੀ ਆ ਔਰ ਅੰਗਰੇਜ਼ੀ ਭਾਸ਼ਾ ਜਿਹੜੀ ਹੈ ਉਹ ਭਾਰਤ ਦੇ ਵਿੱਚ ਕਿੰਨਾ ਕੁ ਮਾਇਨੇ ਰਖਾਏਗੀ ਆਉਣ ਵਾਲੇ ਟਾਈਮ ਦੇ ਉੱਤੇ। ਅਮਿਤ ਸ਼ਾਹ ਉਹਨਾਂ ਦਾ ਬਿਆਨ ਕਿਸ ਕਰਕੇ ਦਿੱਤਾ ਗਿਆ, ਉਹਦੇ ਤੇ ਚਰਚਾ ਜਿਹੜੀ ਦੇਸ਼ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ।
ਅੱਛਾ, ਅਮਿਤ ਸ਼ਾਹ ਦਾ ਬਿਆਨ ਹੈ, ਸ਼ਰਮ ਮਹਿਸੂਸ ਹੋਵੇਗੀ ਆਉਣ ਵਾਲੇ ਸਮੇਂ ਵਿੱਚ ਜਿਹੜੇ ਕਿ English ਬੋਲਦੇ ਨੇ, ਪਰ ਕਿਤੇ ਨਾ ਕਿਤੇ ਮੂਲ ਭਾਸ਼ਾਵਾਂ ਦਾ ਤੁਸੀਂ ਕਹਿ ਲਓ ਆਪਣੀ ਭਾਰਤ ਦੀ ਪਛਾਣ ਨੂੰ ਦਬਾ ਕੇ ਰੱਖਣ ਵਾਲੀ ਗੱਲ ਨਹੀਂ ਹੈਗੀ? ਭਾਰਤ ਦੀ ਪਛਾਣ ਨਹੀਂ, ਭਾਰਤ ਦੀ ਸੰਸਕ੍ਰਿਤੀ ਨਹੀਂ ਇੰਨਾ ਦੱਬਦੀ, ਜੇ ਆਪਾਂ ਮੂਲ ਭਾਸ਼ਾ ਦੀ ਵੀ ਗੱਲ ਕਰਦੇ ਹਾਂ?
ਦੇਖੋ, ਭਾਰਤ ਦੇ ਵਿੱਚ ਜਿਹੜੀਆਂ ਆਫੀਸ਼ੀਅਲੀ ਤੌਰ ਦੇ ਉੱਤੇ 22 ਭਾਸ਼ਾਵਾਂ, 22 ਦੇ ਕਰੀਬ ਭਾਸ਼ਾਵਾਂ ਬੋਲੀਆਂ ਜਾਂਦੀਆਂ ਆ ਔਰ ਬੋਲੀਆਂ ਤਾਂ ਬਹੁਤ ਸਾਰੀਆਂ ਜਾਂਦੀਆਂ ਨੇ, ਅਧਿਕਾਰਿਕ ਤੌਰ ਦੇ ਉੱਤੇ 22 ਭਾਸ਼ਾਵਾਂ।
ਜੀ।
ਹਰੇਕ ਭਾਸ਼ਾ ਦੀ ਆਪਣੀ ਆਪਣੀ ਅਹਿਮੀਅਤ ਆ। ਹੁਣ ਇੱਕ ਤੁਸੀਂ ਕਹੋ ਕਿ ਤਮਿਲਨਾਡੂ ਦੀ ਹੀ ਜੇਕਰ ਗੱਲ ਕਰ ਲਈਏ, ਤਮਿਲਨਾਡੂ ਦੇ ਵਿੱਚ ਉਹ ਕਹਿੰਦੇ ਜਾਂ ਅਸੀਂ ਤਮਿਲ ਬੋਲਾਂਗੇ, ਸੈਕਿੰਡ ਭਾਸ਼ਾ ਅਸੀਂ English ਹੋਏਗੀ ਸਾਡੀ, ਅਸੀਂ ਹਿੰਦੀ ਭਾਸ਼ਾ ਨੂੰ ਅਡੋਪਟ ਨਹੀਂ ਕਰਾਂਗੇ। NEP ਜਿਹੜੀ ਨਵੀਂ ਆਈ ਹੈ, ਦੂਸਰੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਦੇ ਵਿੱਚ ਆਈ ਹੈ, ਉਹਦੇ ਤਹਿਤ ਉਸ ਪਾਲਿਸੀ ਦੇ ਵਿੱਚ ਟਰਾਈ ਲੈਂਗੁਏਜ ਦਾ ਜ਼ਿਕਰ ਕੀਤਾ ਗਿਆ ਸੀ। ਟਰਾਈ ਲੈਂਗੁਏਜ ਦਾ ਮਤਲਬ ਹੁੰਦਾ ਹੈ ਕਿ ਪੰਜਾਬੀ, ਪੰਜਾਬ ਦੇ ਵਿੱਚ ਪੰਜਾਬੀ,
ਬਿਲਕੁਲ,
English ਔਰ ਹਿੰਦੀ, ਜਾਂ ਤੁਸੀਂ ਕਹ ਲਓ ਕਿ ਪੰਜਾਬੀ, ਹਿੰਦੀ ਔਰ English. ਹੁਣ ਤਮਿਲਨਾਡੂ ਔਰ ਕਈ ਹੋਰ ਸੂਬਿਆਂ ਨੇ ਵਿਰੋਧ ਕੀਤਾ ਹੈ ਕਿ ਅਸੀਂ ਤਮਿਲ ਬੋਲਾਂਗੇ, ਅਸੀਂ English ਬੋਲਾਂਗੇ, ਸਾਡੇ ਉੱਪਰ ਹਿੰਦੀ ਨਾ ਥੋਪੀ ਜਾਵੇ। ਇਸ ਚੀਜ਼ ਦਾ ਉਹਨਾਂ ਨੇ ਵਿਰੋਧ ਕੀਤਾ। ਹੋ ਸਕਦਾ ਇਸ ਬਿਆਨ ਦੇ, ਅਮਿਤ ਸ਼ਾਹ ਉਹਨਾਂ ਦੇ ਬਿਆਨ ਦੇ ਪਿੱਛੇ ਕਿਤੇ ਨਾ ਕਿਤੇ ਲੋਕਾਂ ਨੂੰ English ਤੋਂ ਵੱਖ ਕਰਨ ਦਾ ਮਤਲਬ ਇਹੀ ਹੋਵੇ ਕਿ ਜੇ ਟਰਾਈ ਲੈਂਗੁਏਜ NEP ਦੇ ਵਿੱਚ ਆਈ ਹੈ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਟਰਾਈ ਲੈਂਗੁਏਜ ਦਾ ਉਹਨਾਂ ਨੇ ਜ਼ਿਕਰ ਕੀਤਾ, ਪਰ ਸੂਬੇ ਕਹਿੰਦੇ ਅਸੀਂ ਦੋ ਲੈਂਗੁਏਜ ਦੇ ਨਾਲ ਹੀ ਚੱਲਾਂਗੇ, ਤੇ ਫਿਰ ਸੂਬੇ ਦੇ ਵਿੱਚ ਜੇ ਤਮਿਲ ਦੀ ਆਪਾਂ ਗੱਲ ਕਰੀਏ ਤੇ ਤਮਿਲ ਹੋਵੇ ਤੇ ਦੂਸਰੀ ਹਿੰਦੀ ਕਰ ਦਿਓ, English ਨੂੰ ਕੱਢ ਦਿਓ। ਅਮਿਤ ਸ਼ਾਹ ਉਹਨਾਂ ਦੇ ਬਿਆਨ ਦਾ ਇੱਕ ਇਹ ਵੀ ਮਤਲਬ ਹੋ ਸਕਦਾ, ਕਿਉਂਕਿ ਕੁਝ ਸੂਬਿਆਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਇਸ ਦਾ ਵਿਰੋਧ ਕੀਤਾ ਗਿਆ ਸੀ ਕਿ ਅਸੀਂ ਟਰਾਈ ਲੈਂਗੁਏਜ ਦੇ ਵਿੱਚ ਨਹੀਂ ਚੱਲਣਾ, ਅਸੀਂ ਬੱਚਿਆਂ ਦੇ ਉੱਪਰ ਬੋਝ ਨਹੀਂ ਪਾਣਾ ਕਿ ਤਿੰਨ ਤਿੰਨ ਭਾਸ਼ਾਵਾਂ ਸਿੱਖਣ, ਉਹ ਤਮਿਲ ਵੀ ਸਿੱਖੇ, ਉਹ English ਵੀ ਸਿੱਖੇ ਤੇ ਉਹਨੂੰ ਮੁੜ ਕੇ ਹਿੰਦੀ ਵੀ ਸਿੱਖਣੀ ਪਵੇ। ਹੋ ਸਕਦਾ ਕਿ ਇਹ ਜੇ ਹੁਣ ਕੇਂਦਰ ਸਰਕਾਰ, ਕਿਉਂਕਿ ਭਾਜਪਾ ਦੀਆਂ ਜਿਹੜੀਆਂ ਨੀਤੀਆਂ ਹੁੰਦੀਆਂ ਆ ਉਹ ਲੰਬੇ ਲੌਂਗ ਟਰਮ ਦੇ ਲਈ ਉਹ ਸੋਚਦੇ ਆ। ਹੁਣ ਉਹਨਾਂ ਨੇ ਇਸ ਨੂੰ ਕਿਸ ਤਰੀਕੇ ਦੇ ਨਾਲ ਸੋਚਿਆ, ਇਹ ਆਪਣੇ ਆਪ ਦੇ ਵਿੱਚ ਇੱਕ ਵਿਸ਼ਾ ਆ ਕਿ ਟਰਾਈ ਲੈਂਗੁਏਜ ਨੂੰ ਜੇ ਸੂਬੇ ਨਹੀਂ ਐਕਸੈਪਟ ਕਰਦੇ ਤਾਂ ਅਸੀਂ ਦੋ ਲੈਂਗੁਏਜ ਦੇ ਉੱਪਰ ਚੱਲਾਂਗੇ, ਤੀਸਰੀ ਲੈਂਗੁਏਜ English ਨੂੰ ਬਾਹਰ ਕੱਢੋ। ਜਿਹੜੇ ਸੂਬੇ ਹਿੰਦੀ ਨੂੰ ਬਾਹਰ ਕੱਢਣਾ ਚਾਹੁੰਦੇ ਉਹਨਾਂ ਨੂੰ ਉੱਥੋਂ English ਨੂੰ ਬਾਹਰ ਕੱਢੋ। English ਬੋਲਣ 'ਤੇ ਸ਼ਰਮ ਮਹਿਸੂਸ ਕਰੋਗੇ, ਇਸ ਕਰਕੇ ਪੰਜਾਬੀ ਹੋ ਤਾਂ ਪੰਜਾਬੀ ਬੋਲੋ ਤੇ ਨਾਲ ਹਿੰਦੀ ਸਿੱਖ ਲਓ, English ਰਹਿਣ ਦਿਓ। ਹੋ ਸਕਦਾ ਮੈਂ ਇਹ ਸਾਡੇ ਆਪਣਾ ਮੰਨਣਾ ਆ ਵੀ ਜੇ ਚਰਚਾ ਚੱਲੀ ਆ ਦੇਸ਼ ਦੇ ਵਿੱਚ ਤੇ ਇਹ ਚਰਚਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਤਲਬ ਵੱਡਾ ਰੂਪ ਲਏਗੀ। ਤੁਸੀਂ ਵੱਡੇ ਵੱਡੇ ਮੀਡੀਆ ਅਦਾਰਿਆਂ ਦੇ ਉੱਪਰ ਇਸ ਚਰਚਾ ਨੂੰ ਵੱਡੇ ਪੱਧਰ ਦੇ ਉੱਤੇ ਸੁਣੋਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਇਹ ਜਿਹੜੀ ਚਰਚਾ ਚੱਲੀ ਹੈ, ਇਸ ਦਾ ਫਰਕ ਕਿੰਨਾ ਕੁ ਪਏਗਾ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਪਰ ਜੇ ਅਸੀਂ ਕਹੀਏ ਕਿ ਅੰਗਰੇਜ਼ੀ ਭਾਸ਼ਾ ਸਕੂਲਾਂ ਦੇ ਵਿੱਚ ਪੜ੍ਹਾਉਣ ਦੀ ਲੋੜ ਨਹੀਂ, ਅੰਗਰੇਜ਼ੀ ਭਾਸ਼ਾ ਸਿੱਖਣ ਦੀ ਲੋੜ ਨਹੀਂ, ਦੇਖੋ ਅੱਜ ਪੂਰੀ ਦੁਨੀਆ ਦੇ ਵਿੱਚ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਚਾਹੇ ਤੁਸੀਂ ਦੇਖੋ ਕਿ ਜਰਮਨ ਹੈ, ਜਰਮਨ ਦੇ ਵਿੱਚ ਜਰਮਨੀ ਦੇ ਵਿੱਚ ਜਰਮਨ ਬੋਲੀ ਜਾਂਦੀ ਹੈ, ਠੀਕ ਹੈ ਜੀ, ਉੱਥੇ ਨਾਲ English ਵੀ ਸਿਖਾਈ ਜਾਂਦੀ ਹੈ ਜੇ ਤੁਸੀਂ ਬਾਹਰ ਜਾ ਕੇ ਬੋਲਣਾ।
ਬਿਲਕੁਲ।
ਤੁਸੀਂ ਹੋਰ ਬਹੁਤ ਸਾਰੀਆਂ ਐਸੇ ਇਲਾਕੇ ਨੇ, ਫਰਾਂਸ ਦੇ ਵਿੱਚ ਚੱਲ ਜਾਓ ਤੁਸੀਂ, ਫਰੈਂਚ, ਉੱਥੇ ਲੋਕ ਫਰੈਂਚ ਨੂੰ ਪ੍ਰੈਫਰੈਂਸ ਦਿੰਦੇ ਆ।
ਹੂੰ। ਅੱਛਾ, ਜਿਹੜੇ ਪੰਜਾਬ ਤੋਂ ਲੋਕੀ ਬਾਹਰ ਜਾ ਰਹੇ, ਉਹ ਇਹ ਸਾਰੀਆਂ ਲੈਂਗੁਏਜ ਵਿਚਾਰੇ ਸਿੱਖ ਰਹੇ ਨੇ, ਕਿੰਨਾ ਭਾਰ ਹੈ ਉਹਨਾਂ 'ਤੇ ਇਸ ਚੀਜ਼ਾਂ ਦਾ।
ਪਰ ਉਹ ਵਿਚਾਰੇ ਤਾਂ ਤਾਂ ਸਿੱਖ ਰਹੇ ਨਾ ਵੀ ਉਹ ਮਜਬੂਰੀ ਉਹਨਾਂ ਲਈ ਵੀ ਬਾਹਰ ਜਾਣਾ ਤਾਂ ਸਿੱਖਣੀ ਪਏਗੀ, ਨਹੀਂ ਤਾਂ ਰੁਜ਼ਗਾਰ ਨਹੀਂ ਮਿਲੇਗਾ।
ਰੁਜ਼ਗਾਰ ਦੇਖੋ, ਜੇ ਸਰਕਾਰ ਇੱਕ ਪਾਸੇ ਇੱਦਾਂ ਦੇ ਬਿਆਨ ਦਿੰਦੀ ਪਈ ਹੈ ਤੇ ਦੂਜੇ ਪਾਸੇ ਇਹ ਵੀ ਤਾਂ ਸਮਝਣਾ ਹੋਏਗਾ ਨਾ ਕਿ ਆਪਣੀ ਸੰਸਕ੍ਰਿਤੀ ਨੂੰ ਬਚਾਉਣ ਲਈ ਕਿਤੇ ਨਾ ਕਿਤੇ ਸਰਕਾਰ ਦਾ ਵੀ ਉਨਾ ਹੀ ਤੁਸੀਂ ਕਹਿ ਲਓ।
ਮੈਂ ਉਹੀ ਗੱਲ ਕਹਿ ਰਿਹਾ ਵੀ ਤੁਹਾਨੂੰ ਰੁਜ਼ਗਾਰ ਪੈਦਾ ਕਰਨਾ ਪਏਗਾ ਇੱਥੇ।
ਹਾਂ, ਪੈਦਾ ਕਰਨੇ ਪੈਣਗੇ, ਜ਼ੋਰ ਦੇਣਾ ਆ।
ਫਿਰ ਜੇ ਤੁਸੀਂ ਇਹਨਾਂ ਲੈਂਗੁਏਜ ਦੇ ਉੱਪਰ ਹੀ ਟਿਕਣਾ ਚਾਹੁੰਦੇ ਆ, ਫਿਰ ਚਾਈਨਾ ਵਾਂਗੂ ਤੁਹਾਨੂੰ ਆਪਣੇ ਲੋਕਾਂ ਨੂੰ ਰੁਜ਼ਗਾਰ ਦੇਣਾ ਪਏਗਾ। ਚਾਈਨਾ ਦੇ ਵਿੱਚ ਕੀ ਹੁੰਦਾ,
ਇੱਕ ਪਾਸੇ ਅਸੀਂ ਭਾਰਤ ਦੀ ਸੰਸਕ੍ਰਿਤੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ।
ਬਰਕਰਾਰ ਰੱਖਣਾ ਚਾਹੁੰਦੇ ਆ ਤੇ ਸਾਨੂੰ ਉਹਨਾਂ ਨੂੰ ਰੁਜ਼ਗਾਰ ਦੇਣਾ ਪਏਗਾ ਕਿ ਉਹਨਾਂ ਨੂੰ ਬਾਹਰ ਜਾਣ ਦੀ ਤਾਂਘ ਨਾ ਹੋਵੇ।
ਹੂੰ।
ਜੇ ਬਾਹਰ ਜਾਣਾ ਤਾਂ ਫਿਰ ਅੰਗਰੇਜ਼ੀ English ਤਾਂ ਸਿੱਖਣੀ ਪਏਗੀ, ਤੇ ਜੇ ਇੱਧਰ ਰੱਖਣਾ ਆ ਆਪਣੀ ਭਾਸ਼ਾ ਨੂੰ, ਇਹ ਵਾਲੀ ਚੀਜ਼ ਨੂੰ ਤੁਸੀਂ ਬਚਾਉਣਾ ਆ, ਤੇ ਫਿਰ ਤੁਹਾਨੂੰ ਰੁਜ਼ਗਾਰ ਦੇਣਾ ਪਏਗਾ।
ਹੂੰ। ਬਿਲਕੁਲ। ਹੂੰ।
ਹੁਣ ਚਾਈਨਾ ਦੇ ਵਿੱਚ ਕੀ ਹੁੰਦਾ, ਚਾਈਨਾ ਦੇ ਵਿੱਚ ਜਿਹੜੀਆਂ ਔਰਤਾਂ ਉਹ ਅੰਦਰ ਮੈਨੂਫੈਕਚਰਿੰਗ ਸੈਂਟਰ ਜਿਹੜੇ ਆ, ਅੰਦਰ ਕੋਈ ਸਮਾਨ ਬਣਦਾ, ਉਹ ਸਾਰਾ ਸੈਕਟਰ ਜਿਹੜਾ ਔਰਤਾਂ ਸੰਭਾਲਦੀਆਂ।
ਹੂੰ। ਹੂੰ। ਹੂੰ।
ਸਮਾਨ ਸਾਰਾ ਜਿੰਨੇ ਵੀ ਬਣਦੇ ਆ ਉੱਥੇ ਫੈਕਟਰੀਆਂ ਦੇ ਵਿੱਚ, ਉਹ ਔਰਤਾਂ, ਕਿਉਂਕਿ ਮਸ਼ੀਨਰੀ ਲੱਗੀ ਹੋਈ, ਉੱਥੇ ਹੱਥ ਦਾ ਕੰਮ ਜ਼ਿਆਦਾ ਘੱਟ ਆ, ਉਹ ਸਾਰਾ ਔਰਤਾਂ ਸੰਭਾਲਦੀਆਂ ਆ।
ਹੂੰ। ਬਿਲਕੁਲ, ਬਿਲਕੁਲ। ਹੂੰ।
ਉਹਦੇ ਸੇਲ ਪਰਚੇਸ ਦਾ ਕੰਮ ਜਿਹੜਾ ਬਾਹਰ ਆ, ਉਹਦੀ ਮਾਰਕੀਟਿੰਗ ਦਾ, ਉਹ ਸਾਰੇ ਜੈਂਟਸ ਕਰਦੇ ਆ।
ਸਰ ਜੈਂਟਸ ਕਰਦੇ ਆ।
ਮਤਲਬ ਔਰਤਾਂ ਨੂੰ ਉਨਾ ਹੀ ਸਨਮਾਨ ਜਿਹੜਾ ਆ ਉਹ ਚਾਈਨਾ ਦੇ ਵਿੱਚ ਮਿਲਿਆ ਹੋਇਆ ਆ।
ਹੂੰ।
ਹੁਣ ਤੁਹਾਨੂੰ ਭਾਰਤ ਦੇ ਜੇ ਤੁਸੀਂ ਦੇਖੋਗੇ ਤੇ ਮਹਿਲਾ ਸਸ਼ਕਤੀਕਰਨ ਵੱਲ ਭਾਰਤ ਵੀ ਵੱਧ ਰਿਹਾ। ਅੱਜ ਤੁਸੀਂ ਦੇਖੋ ਭਾਰਤ ਨੇ ਜੇ ਪਹਿਲਾਂ ਕੀ ਹੁੰਦਾ ਸੀਗਾ ਕਿ ਭਾਰਤ ਵਿੱਚ ਮਹਿਲਾਵਾਂ ਨੂੰ ਇਹਨਾਂ ਸੈਕਟਰਸ ਦੇ ਵਿੱਚ ਕੰਮ ਨਹੀਂ ਸੀ ਮਿਲਦਾ ਜ਼ਿਆਦਾ, ਟਾਵੀਆਂ ਟਾਵੀਆਂ ਮਹਿਲਾਵਾਂ ਹੁੰਦੀਆਂ ਸੀ ਜਿਨ੍ਹਾਂ ਨੂੰ ਬਾਹਰ ਇਹਨਾਂ ਫੀਲਡ, ਮਹਿਲਾਵਾਂ ਨੂੰ ਜੇ ਅੱਜ ਦੇ ਟਾਈਮ ਦੇ ਉੱਤੇ ਮੈਡੀਕਲ ਸੈਕਟਰ ਦੇ ਵਿੱਚ ਲਿਆਂਦਾ ਗਿਆ ਤੇ ਅੱਜ ਤੁਸੀਂ ਦੇਖੋ ਹਸਪਤਾਲਾਂ ਦੇ ਵਿੱਚ ਡਾਕਟਰ, ਨਰਸਾਂ, ਕਿੰਨਾ ਕੁਝ ਔਰਤਾਂ ਨੇ ਸੰਭਾਲ ਲਿਆ।
ਹੂੰ। ਹੂੰ। ਡਾਕਟਰਸ। ਹੂੰ।
ਉਹ ਸੈਕਟਰ ਨੂੰ ਇੱਕ ਤਰੀਕੇ ਦੇ ਨਾਲ ਅੱਜ ਔਰਤਾਂ ਚਲਾ ਰਹੀਆਂ, ਮੈਡੀਕਲ ਸੈਕਟਰ ਨੂੰ ਜ਼ਿਆਦਾਤਰ ਉਹਦੇ ਵਿੱਚ ਗਿਣਤੀ ਉਹਨਾਂ ਦੀ ਆ।
ਬਿਲਕੁਲ। ਹੂੰ।
ਅਸੀਂ ਐਵੀਏਸ਼ਨ ਮਿਨਿਸਟਰੀ, ਐਵੀਏਸ਼ਨ ਦਾ ਜੇ ਉਹਨਾਂ ਨੂੰ ਸੰਭਾਲ ਦਿੱਤਾ ਤੇ ਤੁਸੀਂ ਦੇਖੋ ਅੱਜ ਪਾਇਲਟ ਵੀ ਆ ਔਰਤ, ਅੱਜ ਏਅਰ ਹੋਸਟੇਜ ਵੀ ਆ ਔਰਤ।
ਬਿਲਕੁਲ। ਹੂੰ।
ਜੇ ਅਸੀਂ ਚੀਜ਼ ਇਹ ਚਾਹੁੰਦੇ ਆ ਕਿ ਅਸੀਂ ਆਪਣੇ ਕੰਮ ਨੂੰ ਹੋਰ ਡਿਵੈਲਪ ਕਰੀਏ, ਆਪਣੀ ਸੋਚ ਨੂੰ ਹੋਰ ਡਿਵੈਲਪ ਕਰੀਏ, ਤਾਂ ਸਾਨੂੰ ਬਹੁਤ ਵੱਡੇ ਵੱਡੇ ਖੇਤਰਾਂ ਦੇ ਵਿੱਚ ਮਹਿਲਾਵਾਂ ਨੂੰ ਉਹ ਦਰਜੇ ਦੇਣੇ ਪੈਣਗੇ। ਔਰ ਜਿਹੜੇ ਜਿਹੜੇ ਸੈਕਟਰ ਦੇ ਵਿੱਚ ਵੀ ਅਸੀਂ ਮਹਿਲਾਵਾਂ ਨੂੰ ਥਾਂ ਦਿੱਤੀ ਆ, ਉੱਥੇ ਉੱਥੇ ਉਹਨਾਂ ਨੇ ਬਖੂਬੀ ਉਹਨੂੰ ਸੰਭਾਲਿਆ। ਔਰ ਆਉਣ ਵਾਲੇ ਟਾਈਮ ਦੇ ਵਿੱਚ 33% ਆਰਕਸ਼ਣ ਜਿਹੜਾ ਆ ਉਹ ਲੋਕ ਸਭਾ ਦੀਆਂ ਸੀਟਾਂ ਦੇ ਵਿੱਚ ਵੀ ਤੁਸੀਂ ਮਹਿਲਾਵਾਂ ਦਾ ਦੇਖੋਗੇ, ਤੇ ਇਹ ਇੱਕ ਵਾਕਈ ਸਸ਼ਕਤੀਕਰਨ ਦਾ ਇੱਕ ਹਿੱਸਾ ਹੋ ਸਕਦਾ।
ਮਹਿਲਾਵਾਂ ਦਾ।
ਫਿਰ ਅਸੀਂ ਆਪਣੇ ਕੰਮ ਨੂੰ ਵੀ, ਸਾਡੀ GDP ਨੂੰ ਗਰੋਥ ਕਰਨ ਲਈ, ਸਾਡੇ ਦੇਸ਼ ਦੇ ਵਿੱਚ ਮੈਨੂਫੈਕਚਰਿੰਗ ਸੈਕਟਰ ਹੋਰ ਵੱਡੇ ਆਣਗੇ, ਇੱਥੇ ਕੰਮ ਵਧੇਗਾ, ਲੋਕ ਬਾਹਰ ਜਾਣਾ ਘੱਟ ਸੋਚਣਗੇ।
ਹੂੰ।
ਔਰ ਫਿਰ ਤੁਸੀਂ ਇਹ ਲੈਂਗੁਏਜ ਵਾਲਾ ਮੈਨੂੰ ਲੱਗਦਾ ਫਿਰ ਤੁਸੀਂ ਇਹ ਫਿੱਟ ਕਰ ਸਕਦੇ ਆ ਕਿ ਜਦੋਂ ਮੈਨੂੰ ਮੇਰੇ ਦੇਸ਼ ਦੇ ਵਿੱਚ, ਮੇਰੇ ਸੂਬੇ ਦੇ ਵਿੱਚ ਕੰਮ ਮਿਲ ਜਾਏਗਾ, ਫਿਰ ਮੈਂ ਅੰਗਰੇਜ਼ੀ ਭਾਸ਼ਾ ਮੇਰੀ ਲੈਂਗੁਏਜ ਦੇ ਵਿੱਚ ਹੀ ਮੈਨੂੰ ਸਾਰਾ ਕੁਝ ਸਿੱਖਣ ਨੂੰ, ਸੁਣਨ ਨੂੰ ਮਿਲੇਗਾ, ਮੇਰੀ ਲੈਂਗੁਏਜ ਦੇ ਵਿੱਚ ਹੀ ਮੇਰਾ ਮਾਲਕ ਜਿਹੜਾ ਬੋਲਦਾ ਪਿਆ ਆ, ਜਿਹਨੇ ਮੈਨੂੰ ਕੰਮ ਦੇਣਾ ਆ, ਤੇ ਫਿਰ ਜਾ ਕੇ ਫਿਰ ਸਾਨੂੰ ਉਹ ਕਹਿਣੀ ਨਹੀਂ ਪਏਗੀ ਕਿ ਤੁਸੀਂ ਸ਼ਰਮ ਮਹਿਸੂਸ ਕਰੋਗੇ English ਸਿੱਖਣ ਲਈ।
ਔਰ ਮੇਰੀ ਲੈਂਗੁਏਜ,
ਜਦੋਂ ਮੈਨੂੰ ਮੇਰੇ ਸੂਬੇ 'ਚ ਸਾਰਾ ਕੁਝ ਮਿਲੇਗਾ, ਫਿਰ ਮੈਨੂੰ ਦੂਸਰੀ ਭਾਸ਼ਾ ਸਿੱਖਣ ਦੀ ਲੋੜ ਨਹੀਂ। ਹੁਣ ਲੋੜ ਕਿਉਂ ਪੈ ਰਹੀ ਹੈ? ਕਿਉਂਕਿ ਮੈਨੂੰ ਪਤਾ ਨਹੀਂ ਕਦੋਂ ਬਾਹਰ ਜਾ ਕੇ ਕੰਮ ਕਰਨਾ ਪਵੇ, ਮੈਨੂੰ ਕਿਹੜੀ ਕੰਟਰੀ ਜਾਣਾ ਪੈ ਜਾਏ, ਕਿਹੜੇ ਸੂਬੇ ਦੇ ਵਿੱਚ ਜਾ ਕੇ ਕੰਮ ਕਰਨਾ ਪਵੇ। ਉੱਥੇ ਦੀ ਫਿਰ ਲੋਕਲ ਭਾਸ਼ਾ ਤਾਂ ਮੈਨੂੰ ਨਹੀਂ ਆਉਂਦੀ ਹੋਏਗੀ। ਜੇ ਮੈਂ ਤਾਮਿਲਨਾਡੂ ਜਾਣਾ ਤੇ ਫਿਰ ਮੈਂ ਸੋਚਦਾ ਕਿ ਮੈਨੂੰ English ਤੇ ਫਿਰ ਮੈਂ ਸੋਚਦਾ ਵੀ ਮੈਨੂੰ English ਆਉਂਦੀ ਹੋਵੇ ਤੇ ਕਮ ਸੇ ਕਮ ਤਮਿਲ ਲੋਕ ਇਹ ਤਾਂ ਸਮਝ ਜਾਣਗੇ।
global language English ਤਾਂ ਐਟਲੀਸਟ ਆਉਂਦੀ ਹੋਵੇ ਬੰਦੇ ਨੂੰ।
ਸੋ ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ, ਫਿਰ ਆਪਣੇ ਆਪਣੇ ਸੂਬੇ ਨੂੰ ਡਿਵੈਲਪ ਕਰਨਾ ਪਏਗਾ ਔਰ ਕੇਂਦਰ ਸਰਕਾਰ ਨੂੰ ਇਹਦੇ ਵੱਲ ਨੂੰ ਜ਼ੋਰ ਦੇਣਾ ਪਊਗਾ।
ਹਾਂ ਬੇਸ਼ੱਕ, ਕਿਉਂਕਿ ਜੇ ਰੁਜ਼ਗਾਰ ਦੇ ਇੱਦਾਂ ਦੇ ਉਹ ਪੈਦਾ ਹੁੰਦੇ, ਅਵਸਰ ਪੈਦਾ ਹੁੰਦੇ, ਫਿਰ ਮੈਨੂੰ ਨਹੀਂ ਲੱਗਦਾ ਹੈ ਕਿ ਲੋਕਾਂ ਨੂੰ ਇੰਨੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਵੇਗਾ। ਸੋ ਅੱਜ ਦਾ ਸਾਡਾ ਵਿਸ਼ਾ ਸੀਗਾ English ਲੈਂਗੁਏਜ ਤੇ English ਅੰਗਰੇਜ਼ੀ ਭਾਸ਼ਾ ਤੇ ਚਰਚਾ ਕਰਨਾ, ਕਿਉਂਕਿ ਅਮਿਤ ਸ਼ਾਹ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਉਸ ਤੇ ਜ਼ੋਰ ਦੇਣ ਦੀ ਵੀ ਲੋੜ ਹੈ। ਇਸੇ ਤਰ੍ਹਾਂ ਮਿਲਦੇ ਰਵਾਂਗੇ, ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ ਤੇ ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।